ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਾਂਗੇ ਮੁਲਤਾਨ ਦੀ ਫ਼ਤਹਿ ਬਾਰੇ। ਨਵਾਬ ਮੁਜ਼ੱਫਰ ਖਾਨ ਹਾਕਮ ਮੁਲਤਾਨੀ ਦੇ ਜੁੰਮੇ ਨਾ 1873 ਦੇ ਵਿੱਚ ਮਾਮਲਾ ਲਾਹੌਰ ਦਰਬਾਰ ਦਾ ਬਾਕੀ ਰਹਿੰਦਾ ਸੀ ਤੇ ਜਿਸ ਨੂੰ ਉਤਾਰਨ ਦੇ ਵਿੱਚ ਨਾ ਉਹ ਟਾਲ ਮਟੋਲ ਕਰਨ ਲੱਗਿਆ ਤੇ ਸ਼ੇਰੇ ਪੰਜਾਬ ਨੇ 1874 ਦੇ ਵਿੱਚ ਇੱਕ ਫੌਜ ਦਾ ਦਸਤਾ ਇਸ ਨੂੰ ਉਤਾਰਨ ਦੇ ਲਈ ਦੀਵਾਨ ਭਵਾਨੀ ਦਾਸ ਤੇ ਮਿਸਰ ਦੀਵਾਨ ਚੰਦ ਦੀ ਸਰਦਾਰੀ ਦੇ ਵਿੱਚ ਮੁਲਤਾਨ ਭੇਜਿਆ ਤੇ ਫੌਜ ਨੇ ਮੁਲਤਾਨ ਜਾਂਦਿਆਂ ਹੀ ਸ਼ਹਿਰ ਨੂੰ ਘੇਰਾ ਪਾ ਲਿਆ ਤੇ ਨਿੱਕੀਆਂ ਵੱਡੀਆਂ ਲੜਾਈਆਂ ਵੀ ਹੋਈਆਂ, ਪਰ ਇਨ ਫੌਜ ਦੇ ਮੁਖੀਆਂ ਦੀ ਬੇਪਰਵਾਹੀ ਕਰਕੇ ਸਫਲਤਾ ਨਾ ਮਿਲੀ। ਮਹਾਰਾਜੇ ਨੂੰ ਜਦ ਇਹਨਾਂ ਦੀਆਂ ਅਯੋਗ ਅਯੋਗ ਕਾਰਵਾਈਆਂ ਦਾ ਪਤਾ ਲੱਗਾ ਤੇ ਦੀਵਾਨ ਭਵਾਨੀ ਦਾਸ ਤੇ 10,000 ਰੁਪਇਆ ਜੁਰਮਾਨਾ ਤੇ ਕੁਝ ਸਮੇਂ ਲਈ ਉਸ ਨੂੰ ਅਹੁਦੇ ਤੋਂ ਹਟਾ ਦਿੱਤਾ ਤੇ ਸ਼ੇਰੇ ਪੰਜਾਬ ਨੂੰ ਕੁਦਰਤ ਨੇ ਬਲਵਾਨ ਮਨ ਤੇ ਦ੍ਰਿੜ ਵਿਸ਼ਵਾਸ ਬਖਸ਼ਿਆ ਸੀ ਤੇ ਇਹਨਾਂ ਮੁਖੀਆਂ ਦੀ ਸਫਲਤਾ ਦੇ ਨਾ ਮਿਲਣ ਕਰਕੇ ਉਹ ਆਪਣਾ ਮਨ ਵੀ ਬਦਲ ਸਕਦੇ ਸੀ। ਤੇ ਥੋੜ੍ਹੇ ਹੀ ਸਮੇਂ ਦੇ ਵਿੱਚ ਉਹਨਾਂ ਨੇ 25,000 ਬਲਵਾਨ ਫੌਜ ਸ਼ਹਿਜ਼ਾਦਾ ਖੜਕ ਸਿੰਘ ਤੇ ਸਰਦਾਰ ਹਰੀ ਸਿੰਘ ਤੇ ਸਰਦਾਰ ਸ਼ਾਮ ਸਿੰਘ ਬਹਾਦਰ ਤੇ ਸਰਦਾਰ ਧਨੀ ਸਿੰਘ ਦੀ ਸਰਦਾਰੀ ਦੇ ਵਿੱਚ 18 ਮਾਘ ਤੇ 1874 ਨੂੰ ਮੁਲਤਾਨ ਨੂੰ ਫਤਿਹ ਕਰਨ ਵੱਲ ਤੋਰ ਦਿੱਤਾ ਸੀ। ਤੇ ਉੱਧਰ ਨਵਾਬ ਮੁਜ਼ੱਫਰ ਖਾਂ ਪੂਰੀ ਤਿਆਰੀਆਂ ਕਰਕੇ ਸ਼ਹਿਰ ਦੇ ਕਿਲ੍ਹੇ ਨੂੰ ਪੱਕਾ ਕਰਵਾ ਲਿਆ ਤੇ ਦੂਰ ਦੂਰ ਆਪਣੇ ਆਪਣੇ ਬੰਦੇ ਭੇਜ ਕੇ, ਦੂਰ ਦੂਰ ਦੇ ਇਲਾਕਿਆਂ ਦੇ ਵਿੱਚ ਬੰਦੇ ਭੇਜ ਕੇ 20,000 ਗਾਜ਼ੀ ਨਵਾਬ ਇਸਲਾਮੀ ਝੰਡੇ ਦੇ ਥੱਲੇ ਉਹਨੇ ਇਕੱਠੇ ਕਰ ਲਏ ਸਨ। ਤੇ ਆਪਾਂ ਇਸ ਟੌਪਿਕ ਦਾ ਅਗਲਾ ਭਾਗ ਦੂਜੀ ਵੀਡੀਓ 'ਚ ਗੱਲ ਕਰਾਂਗੇ ਆਪਾਂ। ਤੇ ਇਹ ਸੀ ਆਪਣੀ ਅੱਜ ਦੀ ਵੀਡੀਓ ਦਾ ਇਤਿਹਾਸ। ਤੇ ਆਪਣੀ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਕੇ ਜਾਇਆ ਕਰੋ ਤੇ ਆਪਣਾ ਚੈਨਲ ਇਹ ਸਾਰੇ ਜਣੇ ਜ਼ਰੂਰ ਸਬਸਕ੍ਰਾਈਬ ਕਰੋ ਤੇ ਹੌਸਲਾ ਦਿਓ।